ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਇਹਦੇ ਵਿੱਚ ਆਪਾਂ ਤੁਹਾਨੂੰ ਬਾਂਹ ਦਾ ਡਿਜ਼ਾਇਨ ਦੱਸਾਂਗੇ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ। ਤੇ ਆਪਣੇ ਕੋਲ ਇਹ ਬਾਂਹ ਆਪਣਾ ਪਹਿਲਾਂ ਹੀ ਕਟਿੰਗ ਕਰਕੇ ਰੱਖੀ ਹੋਈ ਆ ਤੇ ਇਹਦੇ ਉੱਪਰ ਹੁਣ ਆਪਾਂ ਡਿਜ਼ਾਇਨ ਬਣਾਵਾਂਗੇ। ਤੇ ਇਹਦੇ ਆਪਾਂ ਨੇ ਕੱਟ ਲਗਾ ਰੱਖਿਆ ਏ। ਜਿਹੜਾ ਆਪਾਂ ਨੇ ਬਾਂਹ ਦਾ ਕੱਟ ਲਗਾਇਆ ਏ, ਇੱਥੇ ਆਪਾਂ ਨੇ ਟੋਟਲ ਮਤਲਬ ਜਿੰਨੀ ਲੈਂਥ ਰੱਖਣੀ ਆ ਬਾਂਹ ਦੀ ਉਨੀ ਲਗਾਈ ਆ, ਤੇ ਉਸ ਤੋਂ ਬਾਅਦ ਆਪਾਂ ਨੇ ਢਾਈ ਤੋਂ ਤਿੰਨ ਇੰਚ ਮਾਰਜਨ ਲੈ ਲਿਆ ਏ। ਤੁਸੀਂ ਚਾਰ ਇੰਚ ਤੱਕ ਵੀ ਲੈ ਸਕਦੇ ਹੋ। ਹੁਣ ਆਪਾਂ ਸਭ ਤੋਂ ਪਹਿਲਾਂ ਕਰ ਲਵਾਂਗੇ ਕੱਚਾ। ਆਪਾਂ ਨੇ ਅੱਧਾ ਅੱਧਾ ਇੰਚ ਆ ਜਿਹੜਾ ਉਹ ਬਾਂਹ ਨੂੰ ਫੋਲਡ ਕਰ ਲੈਣਾ ਇਸ ਤਰੀਕੇ ਦੇ ਨਾਲ। ਅੱਧਾ ਇੰਚ ਹੀ ਕਰਨਾ ਤੁਸੀਂ, ਜ਼ਿਆਦਾ ਫੋਲਡ ਨਹੀਂ ਕਰਨਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਨੇ ਜਿੱਥੇ ਕੱਟ ਲਗਾਇਆ ਹੋਇਆ ਏ, ਇਸ ਤਰੀਕੇ ਨਾਲ ਕੱਪੜੇ ਨੂੰ ਸਿੱਧੀ ਸਾਈਡ ਵੱਲ ਉਲਟਾ ਲੈਣਾ, ਮਤਲਬ ਕਿ ਫੋਲਡ ਕਰ ਲੈਣਾ ਸਿੱਧੀ ਸਾਈਡ ਵੱਲ। ਤੇ ਜਿੱਥੋਂ ਹੁਣ ਆਪਣੀ ਬਾਂਹ ਦਾ ਸੈਂਟਰ ਆ, ਉੱਥੇ ਆਪਾਂ ਨੇ ਡੇਢ ਇੰਚ ਦਾ ਨਿਸ਼ਾਨ ਲਗਾ ਲੈਣਾ। ਇੱਥੇ ਆਪਾਂ ਨੇ ਸਟਿਚ ਲਗਾਉਣੀ ਆ, ਕਿਉਂਕਿ ਇੱਥੇ ਆਪਾਂ ਇੱਕ ਹਲਕਾ ਜਿਹਾ ਕੱਟ ਪਾਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਇੱਕ ਇੰਚ, ਦੋ ਇੰਚ ਜਿੰਨਾ ਵੀ ਰੱਖਣਾ ਚਾਹੁੰਦੇ ਹੋ ਕੱਟ ਰੱਖ ਸਕਦੇ ਹੋ। ਅਗਰ ਤੁਸੀਂ ਮਾਰਜਨ ਜ਼ਿਆਦਾ ਲਿਆ ਹੋਊਗਾ, ਇਹ ਆਪਾਂ ਉਦੋਂ ਹੀ ਰੱਖ ਸਕਦੇ ਹਾਂ। ਤੇ ਇੱਥੇ ਹੁਣ ਆਪਾਂ ਨੇ ਸਟਿਚ ਲਗਾ ਲੈਣੀ ਆ, ਮਤਲਬ ਕਿ ਵੀ ਸ਼ੇਪ ਦੇ ਦੇਣੀ ਆ। ਬਿਲਕੁਲ ਨਾਲ ਨਾਲ ਹੀ ਆਪਾਂ ਨੇ ਸਿਲਾਈ ਲਗਾਉਣੀ ਆ। ਵੀ ਸ਼ੇਪ ਆ ਜਿਹੜੀ ਆਪਾਂ ਨੇ ਜ਼ਿਆਦਾ ਚੌੜਾਈ 'ਚ ਨਹੀਂ ਕਰਨੀ ਉਹ। ਇਸ ਤਰੀਕੇ ਨਾਲ ਤੁਸੀਂ ਵੀ ਸਿਲਾਈ ਲਗਾ ਲੈਣੀ ਆ। ਇੱਥੇ ਤੱਕ ਆਪਾਂ ਨੇ ਸਿਲਾਈ ਲਗਾਈ ਆ ਔਰ ਇੱਥੋਂ ਹੁਣ ਆਪਾਂ ਨੇ ਕੱਪੜੇ ਨੂੰ ਕੱਟ ਕਰ ਦੇਣਾ। ਧਿਆਨ ਰੱਖਣਾ ਕਿ ਆਪਣੀ ਜਿਹੜੀ ਸਟਿਚ ਆ ਉਹਨੂੰ ਉਹਨੂੰ ਨਹੀਂ ਆਪਾਂ ਨੇ ਕੱਟ ਕਰਨਾ। ਤੇ ਇੱਕ ਸਿਲਾਈ ਆਪਾਂ ਨੇ ਹੋਰ ਲਗਾ ਲੈਣੀ ਆ, ਮਤਲਬ ਕਿ ਬਿਲਕੁਲ ਪੱਕਾ ਕਰ ਲੈਣਾ ਕੰਮ ਇਸ ਤਰੀਕੇ ਨਾਲ। ਹੁਣ ਆਪਾਂ ਨੇ ਇਹੀ ਕੱਪੜੇ ਨੂੰ ਉਲਟਾ ਲੈਣਾ ਵਾ ਤੇ ਇਸ ਤਰ੍ਹਾਂ ਆਪਾਂ ਨੇ ਮਤਲਬ ਸਿੱਧਾ ਕਰ ਲੈਣਾ। ਤੇ ਇਹਨਾਂ ਦੀ ਜਿਹੜੀ ਨੋਕ ਵਗੈਰਾ ਹੁੰਦੀ ਆ, ਉਹ ਆਪਾਂ ਨੇ ਤਿੱਖੀ ਚੀਜ਼ ਦੇ ਨਾਲ ਸੈੱਟ ਕਰ ਲੈਣੀ ਆ, ਕਿਉਂਕਿ ਜੇ ਨੋਕ ਬਣੀ ਹੋਊਗੀ ਤੇ ਉਦੋਂ ਹੀ ਤੁਹਾਡੀ ਜਿਹੜਾ ਇਹ ਕੱਟ ਆ ਵਧੀਆ ਲੱਗੇਗਾ। ਇਹ ਹੁਣ ਆਪਾਂ ਨੇ ਕੱਪੜਾ ਜਿਹੜਾ ਅੰਦਰ ਨੂੰ ਉਲਟਾ ਲਿਆ ਸੀ ਔਰ ਹੁਣ ਇੱਥੇ ਹੀ ਆਪਾਂ ਨੇ ਸਟਿਚ ਲਗਾ ਦੇਣੀ ਆ, ਪੱਕੀ ਸਟਿਚ ਲਗਾ ਦੇਣੀ ਆ। ਜਿਹੜਾ ਇਹ ਡਿਜ਼ਾਈਨ ਆ ਤੁਸੀਂ ਟਰਾਊਜ਼ਰ ਦੇ ਉੱਪਰ ਵੀ ਬਣਾ ਸਕਦੇ ਹੋ ਇਸੇ ਤਰੀਕੇ ਦੇ ਨਾਲ।
ਤੇ ਇਹ ਆਪਣੀ ਸਟਿਚ ਹੈ ਜਿਹੜੀ ਲੱਗ ਗਈ ਆ। ਹੁਣ ਆਪਾਂ ਨੇ ਇਸ ਤੋਂ ਬਾਅਦ ਇੱਕ ਟੌਪ ਸਟਿਚ ਵੀ ਲਗਾਉਣੀ ਆ। ਇਹਨੂੰ ਆਪਾਂ ਦੱਬਵੀਂ ਸਿਲਾਈ ਵੀ ਕਹਿ ਦਿੰਦੇ ਆ। ਇਹ ਸਿਲਾਈ ਲਗਾਉਣ ਦੇ ਨਾਲ ਕੋਈ ਵੀ ਡਿਜ਼ਾਈਨ ਆ ਜਿਹੜਾ ਉਹ ਮਤਲਬ ਕਿ ਵਧੀਆ ਫਿਨਿਸ਼ਿੰਗ ਦੇ ਨਾਲ ਬਣ ਜਾਂਦਾ, ਕਿਉਂਕਿ ਇਸ ਡਿਜ਼ਾਈਨ ਦੇ ਵਿੱਚ ਆਪਾਂ ਕੋਈ ਬੁਕਰਮ ਜਾਂ ਫਿਰ ਕੋਈ ਪੇਸਟਿੰਗ ਐਡ ਨਹੀਂ ਕੀਤੀ। ਲਓ ਜੀ, ਇਹ ਹੁਣ ਡਿਜ਼ਾਈਨ ਆ, ਇਹ ਆਪਣਾ ਬਣ ਗਿਆ ਹੈ। ਜ਼ਿਆਦਾ ਟਾਈਮ ਨਹੀਂ ਲੱਗਦਾ, ਸਿਰਫ ਦੋ ਤੋਂ ਤਿੰਨ ਮਿੰਟ ਦੇ ਵਿੱਚ ਵਿੱਚ ਇਹ ਡਿਜ਼ਾਈਨ ਆ ਜਿਹੜਾ ਬਣ ਜਾਂਦਾ। ਬਹੁਤ ਹੀ ਆਸਾਨ ਹੈ ਇਹ ਡਿਜ਼ਾਈਨ ਬਣਾਉਣਾ। ਤੇ ਇਹ ਦੇਖੋ, ਤੇ ਇੱਥੇ ਤੁਸੀਂ ਕੱਟ ਦੇ ਉੱਪਰ ਬਟਨਸ ਵਗੈਰਾ ਵੀ ਲਗਾ ਸਕਦੇ ਹੋ, ਬੜੇ ਸੋਹਣੇ ਲੱਗਦੇ ਨੇ ਬਟਨ ਲੱਗੇ ਹੋਏ ਵੀ। ਲਓ ਜੀ, ਡਿਜ਼ਾਈਨ ਹੋ ਗਿਆ ਰੈਡੀ ਮਿੰਟਾਂ ਵਿੱਚ। Thank you.